ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ welcome ਕਰਦੇ ਹਾਂ ਆਪਣੇ ਚੈਨਲ Harsanjh Boutique ਦੇ ਉੱਪਰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਪਸ਼ਮੀਨੇ ਦੇ ਸੂਟ, ਜਿਹੜੇ ਕਿ ਬਹੁਤ ਹੀ ਘੱਟ ਰੇਟ ਦੇ ਵਿੱਚ ਆਪਾਂ ਕੱਢ ਰਹੇ ਹਾਂ। ਇੱਕ ਤਰ੍ਹਾਂ ਨਾਲ ਸਟਾਕ ਹੈ ਜਿਹੜਾ ਉਹ ਆਪਾਂ ਨੇ ਕਲੀਅਰ ਕਰਨਾ ਹੈ, ਤਾਂ ਬਹੁਤ ਹੀ ਘੱਟ ਰੇਂਜ 'ਚ ਦੇ ਰਹੇ ਹਾਂ ਤੁਹਾਨੂੰ ਸੂਟ। ਔਰ ਜਿਹੜਾ ਸਟੱਫ ਹੋਊਗਾ ਉਹ ਸਾਰਾ ਬ੍ਰਾਂਡਡ ਹੋਊਗਾ ਜੀ, ਸਟੱਫ ਦਾ ਕੋਈ ਉਲਾਂਭਾ ਨਹੀਂ ਹੋਊਗਾ ਤੁਹਾਨੂੰ। ਔਰ ਜਿਹੜੇ ਆਪਾਂ ਇਹਦੇ ਵਿੱਚ ਜਿਹੜਾ ਅੱਜ ਦਾ ਹੈਗਾ ਸਟਾਲ ਸੂਟ ਰਹਿਣਗੇ, ਮੈਚਿੰਗ ਸੂਟ ਰਹਿਣਗੇ ਤੇ ਵਰਕ ਵਾਲੇ ਸੂਟ ਵੀ ਰਹਿਣਗੇ ਪਸ਼ਮੀਨੇ ਦੇ। ਸਾਰਾ ਵਿੰਟਰ ਵਾਲਾ ਸਟੱਫ ਹੋਊਗਾ, ਸਾਰਾ ਹੀ ਬ੍ਰਾਂਡਡ ਸਟੱਫ ਹੋਊਗਾ। ਔਰ ਜਿਹੜੇ ਵੀ ਚੈਨਲ ਦੇ ਉੱਪਰ ਨਵੇਂ ਨੇ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਆਪਣੀ ਨੂੰ ਲਾਈਕ ਸ਼ੇਅਰ ਕਰਿਆ ਕਰੋ। ਦੇਖੋ ਜੀ, ਸਭ ਤੋਂ ਪਹਿਲਾਂ ਜਿਹੜਾ ਆਪਣਾ ਪ੍ਰਿੰਟ ਹੈਗਾ ਇਹ ਰੈੱਡ ਕਲਰ ਦਾ, ਚੈਰੀ ਰੈੱਡ ਜਿਹਾ ਕਲਰ ਹੈ। ਇਹਦੇ ਨਾਲ ਇਦਾਂ ਮੈਚਿੰਗ ਬਾਟਮ ਹੈ। ਇਹ ਜਿਹੜਾ ਦਾਸ ਦਾ ਸਟੱਫ ਰਹੂਗਾ ਜੀ, ਇਹ ਵੈਸੇ ਦੋ ਸੌ ਰੁਪਏ ਮੀਟਰ ਸੇਲ ਕੀਤਾ ਆਪਾਂ ਨੇ ਪਹਿਲਾਂ, ਕਾਫੀ ਸੋਹਣਾ ਜਿਹੜਾ ਇਹ ਸਟੱਫ ਸੀਗਾ। ਹੁਣ ਇਹ ਸਿਰਫ ਜਿਹੜਾ ਰਹਿ ਗਿਆ ਹੈਗਾ ਇੱਕ ਸੌ ਸੱਠ ਰੁਪਏ ਮੀਟਰ। ਅਗਰ ਤੁਸੀਂ ਇਹ ਮੈਚਿੰਗ ਸੂਟ ਲੈਂਦੇ ਹੋ ਤਾਂ ਤੁਹਾਨੂੰ ਸਾਢੇ ਛੇ ਸੌ ਸੱਤ ਸੌ ਤੱਕ ਪੈ ਜਾਊਗਾ ਬਾਟਮ, ਕਿਉਂਕਿ ਇਹਦੀ ਦੂਸਰੇ ਸਟੱਫ ਦੀ ਹੁੰਦੀ ਹੈ। ਇਹ ਗੰਗਾ ਦਾ ਪਸ਼ਮੀਨਾ ਲੱਗਿਆ ਹੋਇਆ ਇਹਦੇ ਨਾਲ, ਤੇ ਇਹ ਵਾਲਾ ਜਿਹੜਾ ਸ਼ਰਟ ਦਾ ਸਟੱਫ ਹੈ ਇਹ ਰਹੂਗਾ ਦਾਸ ਬ੍ਰਾਂਡ ਦਾ। ਠੀਕ ਹੈ ਜੀ, ਸਾਢੇ ਛੇ ਸੌ ਤੋਂ ਸੱਤ ਸੌ ਤੱਕ ਦਾ ਇਹ ਸੂਟ ਪੈਣਾ ਤੁਹਾਨੂੰ, ਜਿਹੜਾ ਇਹ ਦਾਸ ਬ੍ਰਾਂਡ ਦੇ ਰਹਿਣਗੇ। ਇਦਾਂ ਬਲੈਕ ਨਾਲ ਮੈਚਿੰਗ ਹੈ। ਮੈਚਿੰਗ ਤੁਸੀਂ ਕੋਈ ਵੀ ਕਰਵਾ ਸਕਦੇ ਹੋ। ਬਾਟਮ ਅਗਰ ਤੁਸੀਂ ਚੇਂਜ ਕਰਕੇ ਕੋਈ ਕਲਰ ਹੋਰ ਲੈਣਾ, ਜਿਵੇਂ ਇਹਦੇ ਨਾਲ ਬਲੈਕ ਲੈਣਾ ਜਾਂ ਸਕਿੰਨੀ ਲੈਣਾ, ਜਿਵੇਂ ਦਾ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਉਹ ਤੁਸੀਂ ਕਰਵਾ ਸਕਦੇ ਹੋ ਚੇਂਜ। ਬਾਕੀ ਤੁਸੀਂ ਸਕਰੀਨਸ਼ਾਟ ਭੇਜ ਕੇ ਐਗਜ਼ੈਕਟ ਪ੍ਰਾਈਸ ਇਹਨਾਂ ਦੀ ਪੁੱਛ ਸਕਦੇ ਹੋ। ਆਈਡੀਆ ਆਪਾਂ ਤੁਹਾਨੂੰ ਦੇਤਾ ਆ, ਇੱਕ ਸੌ ਸੱਠ ਰੁਪਏ ਮੀਟਰ ਪਊਗਾ ਇਹ ਦਾਸ ਬ੍ਰਾਂਡ ਦਾ। ਇਹ ਵੀ ਉਹੀ ਪ੍ਰਿੰਟ ਨੇ। ਠੀਕ ਹੈ ਜੀ, ਇਹ ਜਿਹੜੇ ਮੈਂ ਤੁਹਾਨੂੰ ਸਿੰਗਲ ਸਿੰਗਲ ਦਿਖਾ ਰਹੀ ਹਾਂ, ਇਹ ਚਾਰ, ਸਾਢੇ ਚਾਰ, ਸਵਾ ਚਾਰ ਇਦਾਂ ਦੇ ਪੀਸ ਨੇ ਇਹ। ਤੇ ਇਹਦੇ ਵਿੱਚੋਂ ਸਟ੍ਰੇਟ ਸਲਵਾਰ ਨਾਲ ਬਣ ਜਾਣਾ ਸੂਟ ਪੂਰਾ। ਸਟੱਫ ਇਹ ਬਹੁਤ ਹੀ ਜ਼ਿਆਦਾ ਸੋਹਣਾ ਹੈ। ਸਟੱਫ ਦੇ ਤੁਸੀਂ ਬੇਫਿਕਰ ਹੋ ਕੇ ਇਹ ਲੈ ਸਕਦੇ ਹੋ, ਕਿਉਂਕਿ ਪ੍ਰਿੰਟ ਦੇ ਵਿੱਚ ਜਿਹੜਾ ਦਾਸ ਬ੍ਰਾਂਡ ਹੈ ਕਾਫੀ ਉਹ ਉੱਚੇ ਘਰ ਦਾ ਇਹ ਕੱਪੜਾ ਹੁੰਦਾ, ਬਹੁਤ ਹੀ ਸੋਹਣਾ ਸਟੱਫ ਹੁੰਦਾ ਇਹ। ਇਹ ਵਾਲਾ ਪ੍ਰਿੰਟ ਮਿਲ ਜੂਗਾ। ਬਾਕੀ ਜਿਹੜੇ ਪ੍ਰਿੰਟ ਸੂਟ ਹੁੰਦੇ ਨੇ ਇਹਨਾਂ ਦੀ ਲੁੱਕ ਹੈ ਜਿਹੜੀ ਉਹ ਬਣੀ ਹੋਈ ਆਉਂਦੀ ਹੈ। ਠੀਕ ਹੈ ਜੀ, ਇੱਕ ਇਹ ਵਾਲਾ ਪ੍ਰਿੰਟ ਮਿਲ ਜੂਗਾ। ਪ੍ਰਾਈਸ ਇਹਨਾਂ ਦਾ ਰਹੂਗਾ ਇੱਕ ਸੌ ਸੱਠ ਰੁਪਏ ਮੀਟਰ। ਨੈਕਸਟ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਪਸ਼ਮੀਨਾ, ਇਹ ਏਕੇ ਦਾ ਪਸ਼ਮੀਨਾ। ਇਹਦੀ ਪ੍ਰਾਈਸ ਰੇਂਜ ਰਹੂਗੀ ਜਿਹੜੀ ਉਹ ਰਹੂਗੀ ਪੰਜ ਸੌ ਪੰਜਾਹ। ਆਲ ਓਵਰ ਸੂਟ ਹੈ ਇਹ, ਓਨਲੀ ਪੰਜ ਸੌ ਪੰਜਾਹ। ਬਹੁਤ ਹੀ ਸੋਹਣਾ ਸਟੱਫ ਹੈ ਜਿਹੜਾ ਕਿ ਇਹ। ਇਹਨੂੰ ਤੁਸੀਂ ਰਸਟ ਜਾਂ ਸਕਿਨ ਕਿਸੇ ਵੀ ਬਾਟਮ ਨਾਲ ਲੈ ਸਕਦੇ ਹੋ। ਆਲ ਓਵਰ ਸੂਟ ਹੈ, ਇਹ ਸਾਈਬਾ ਬ੍ਰਾਂਡ ਦਾ। ਇਹ ਤੁਹਾਨੂੰ ਅੱਠ ਸੌ ਦਾ ਪਊਗਾ ਜੀ। ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਸਾਈਬਾ ਬ੍ਰਾਂਡ the, but ਇਹਨਾਂ ਦੀ ਕੁਆਲਿਟੀ ਦਾ ਫਰਕ ਹੁੰਦਾ। ਤੇ ਇਹ ਵਾਲਾ ਸੂਟ ਹੈ ਜਿਹੜਾ, ਇਹ ਤੁਹਾਨੂੰ ਸਾਢੇ ਪੰਜ ਸੌ ਦਾ ਪਊਗਾ ਜੀ। ਇਹ ਵਾਲਾ ਸੂਟ ਹੈ ਜਿਹੜਾ ਸਾਢੇ ਪੰਜ ਸੌ ਦਾ ਪਊਗਾ ਔਰ ਇਹ ਵਾਲਾ ਸੂਟ ਸੀ ਜਿਹੜਾ ਇਹ ਅੱਠ ਸੌ ਦਾ ਪਊਗਾ ਜੀ। ਨੈਕਸਟ ਹੈਗੇ ਨੇ ਆਰੀ ਵਰਕ ਦੇ। ਇਹਨਾਂ ਦਾ ਜਿਹੜਾ ਹੁਣ ਪ੍ਰਾਈਸ ਰਹੂਗਾ ਉਹ ਰਹੂਗਾ ਇੱਕ ਹਜ਼ਾਰ। ਇਦਾਂ ਇਹਦੇ ਸਟਾਲ ਦੇ ਉੱਪਰ ਵੀ ਹੋਇਆ ਹੋਇਆ। ਸ਼ਰਟ ਦਾ ਜਿਹੜਾ ਕਲਰ ਹੈ ਉਹ ਡਾਰਕ ਗ੍ਰੀਨ ਹੈ, ਬਾਟਮ ਤੇ ਸਟਾਲ ਦਾ ਕਲਰ ਦਾ ਜਿਹੜਾ ਉਨੀ ਇੱਕੀ ਫਰਕ ਹੈ ਸ਼ਰਟ ਦੇ ਕਲਰ ਨਾਲੋਂ, ਠੀਕ ਹੈ ਜੀ। ਜਿਹੜਾ ਸਟਾਲ ਤੇ ਹੀ ਬਾਟਮ ਦਾ ਕਲਰ ਹੈ ਜਿਹੜਾ ਸੇਮ ਰਹੂਗਾ। ਇੱਕ ਹਜ਼ਾਰ ਇਹਦੀ ਪ੍ਰਾਈਸ ਰਹੂਗੀ। ਇਹਦੇ ਵਿੱਚ ਇੱਕ ਸੇਮ ਆਪਣੇ ਕੋਲੇ ਬਲੈਕ ਕਲਰ ਪਿਆ ਹੈ। ਅਗਰ ਤੁਸੀਂ ਦੋਨੋਂ ਬਾਈ ਕਰਦੇ ਹੋਗੇ ਤਾਂ ਤੁਹਾਨੂੰ ਦੋ ਹਜ਼ਾਰ ਦੇ ਵਿੱਚ ਜਿਹੜੀ ਸ਼ਿਪਿੰਗ ਹੈ ਉਹ ਫ੍ਰੀ ਹੋ ਜੂਗੀ, ਠੀਕ ਹੈ ਜੀ। ਜਾਂ ਤੁਸੀਂ ਸੌ ਲੈਸ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਜਿਹੜਾ ਇਹ ਸਟੱਫ ਸੀਗਾ। ਇਹਦੇ ਵਿੱਚ ਇੱਕ ਡਿਜ਼ਾਈਨ ਦੇ ਫਰਕ ਨਾਲ ਆਪਣੇ ਕੋਲੇ ਹੋਰ ਡਿਜ਼ਾਈਨ ਹੈਗਾ। ਇਹ ਮਹਿੰਦੀ ਕਲਰ ਹੈ। ਇਹ ਵੀ ਤੁਹਾਨੂੰ ਸਿੰਗਲ ਸੂਟ ਨੇ ਜਿਹੜੇ ਇਹ ਤਿੰਨੇ ਹਜ਼ਾਰ ਹਜ਼ਾਰ ਦੇ ਪੈਣਗੇ। ਅਗਰ ਤੁਸੀਂ ਦੋ ਲੈਣੇ ਤਾਂ ਨੌ ਸੌ ਪੰਜਾਹ ਦਾ ਹੋ ਜਾਊਗਾ, ਚਾਹੇ ਤੁਸੀਂ ਸ਼ਿਪਿੰਗ ਫ੍ਰੀ ਕਰਾ ਲਿਓ, ਉਹ ਤੁਹਾਡੀ ਇੱਛਾ ਹੈ ਜੀ। ਅਗਰ ਲੋਕਲ ਕਿਸੇ ਨੇ ਲੈਣਾ ਆ ਤਾਂ ਉਹਨਾਂ ਨੂੰ ਉੱਨੀ ਸੌ ਚ ਦੋ ਮਿਲ ਜਾਣਗੇ। ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕੋਟਰਾਈਜ਼। ਲਵਲੀਨ ਬ੍ਰਾਂਡ ਦੀ ਕੋਟਰਾਈਜ਼ ਰਹੂਗੀ ਇਹ। ਇਹਦਾ ਜਿਹੜਾ ਆਲ ਓਵਰ ਦਾ ਪ੍ਰਾਈਸ ਰਹੂਗਾ ਉਹ ਰਹੂਗਾ ਚੌਦਾਂ ਸੌ, ਠੀਕ ਹੈ ਜੀ। ਮੈਚਿੰਗ ਕਰਕੇ ਲੈਣਾ ਤੁਸੀਂ ਇਹ ਹਜ਼ਾਰ ਤੱਕ ਮਿਲ ਜਾਊਗਾ ਤੁਹਾਨੂੰ। ਮੈਚਿੰਗ ਜਿਹੜੀ ਉਹਦੀ ਇਹ ਪਸ਼ਮੀਨੇ ਨਾਲ ਹੋਊਗੀ, ਜਿਵੇਂ ਕਿ ਇੱਕ ਮੈਚਿੰਗ ਵੀ ਦਿਖਾ ਦਿੰਦੇ ਆ ਤੁਹਾਨੂੰ। ਇਹ ਇਦਾਂ ਪਸ਼ਮੀਨੇ ਨਾਲ ਮੈਚਿੰਗ ਹੈ, ਇਹ ਹਜ਼ਾਰ ਦਾ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਲਵਲੀਨ ਬ੍ਰਾਂਡ ਦੀ ਇਹ ਕੋਟਰਾਈਜ਼ ਸੀਗੀ। ਸਟੱਫ ਤੁਹਾਨੂੰ ਸਾਰਾ ਹੀ ਵਧੀਆ ਮਿਲੂਗਾ।
ਇਹ ਐਸਕੇ ਬ੍ਰਾਂਡ ਦਾ, ਤੁਸੀਂ ਮੋਹਰ ਵੀ ਦੇਖ ਸਕਦੇ ਹੋ। ਬਾਕੀ ਜੋ ਆਪਾਂ ਕਹਿ ਰਹੇ ਹਾਂ ਉਹ ਬਿਲਕੁਲ ਸਹੀ ਹੀ ਦੱਸ ਰਹੇ ਹਾਂ ਤੁਹਾਨੂੰ ਬ੍ਰਾਂਡ। ਇਹਦੇ ਉੱਪਰ ਇਦਾਂ ਬਾਟਮ ਤੇ ਵਰਕ ਹੋਇਆ ਹੋਇਆ, ਠੀਕ ਹੈ ਜੀ। ਇਹਦੇ ਇਹ ਹੈਗਾ ਹੁਣ ਇਸ ਟਾਈਮ ਸੋਲਾਂ ਸੌ ਰੁਪਏ ਦਾ, ਠੀਕ ਹੈ ਜੀ। ਫਲਾਰ ਨਾਲ ਦੇ ਜਿਹੜੇ ਪ੍ਰਿੰਟ ਹੈ ਉਹਦੇ ਨਾਲ ਦੀ ਆਪਾਂ ਇਹਦੀ ਮੂਰੀ ਤੇ ਡਿਜ਼ਾਈਨਿੰਗ ਕੀਤੀ ਹੈ। ਦੁਪੱਟੇ ਦੇ ਨਾਲ ਡਾਰਕ ਕਲਰ ਚ ਟਾਈ ਡਾਈ ਲੈ ਕੇ ਤੁਸੀਂ ਬਹੁਤ ਸੋਹਣਾ ਸੂਟ ਹੈ ਜਿਹੜਾ ਬਣਾ ਸਕਦੇ ਹੋ। ਅਗਰ ਕਿਸੇ ਨੇ ਬਿਨਾਂ ਵਰਕ ਤੋਂ ਲੈਣਾ ਤਾਂ ਇੱਕ ਜਿਹੜੀ ਇਹਦੀ ਮੈਚਿੰਗ ਆਪਣੇ ਕੋਲੇ ਸਿੰਪਲ ਬਿਨਾਂ ਵਰਕ ਤੋਂ ਵੀ ਪਈ ਹੋਈ ਹੈ, ਠੀਕ ਹੈ ਜੀ। ਜਿਹੜੀ ਬਿਨਾਂ ਮੈਚਿੰਗ ਹੈ ਇਹਦਾ ਹੈਗਾ ਪ੍ਰਾਈਸ ਹੈ ਜਿਹੜਾ ਉਹ ਹਜ਼ਾਰ ਰਹੂਗਾ, ਠੀਕ ਹੈ ਜੀ। ਇਹ ਵਰਕ ਵਾਲੇ ਦਾ ਸੋਲਾਂ ਸੌ ਹੈ ਕਿਉਂਕਿ ਐਸਕੇ ਦਾ ਪਸ਼ਮੀਨਾ ਜੀ। ਅੱਗੇ ਹੈਗਾ ਰਾਮਟੈਕਸ ਦਾ ਚੈੱਕ ਵਾਲਾ। ਇਹ ਵਾਲੇ ਜਿਹੜੇ ਸੂਟ ਨੇ ਤੁਹਾਨੂੰ ਇੱਕ ਹਜ਼ਾਰ ਦਾ ਪਊਗਾ ਸਿੰਗਲ ਸੂਟ। ਅਗਰ ਤੁਸੀਂ ਦੋਨੋਂ ਬਾਈ ਕਰਦੇ ਹੋ ਤਾਂ ਫਿਰ ਆਪਾਂ ਉਦਾਂ ਵੀ ਡਿਸਕਾਊਂਟ ਦੇ ਦਾਂਗੇ, ਠੀਕ ਹੈ ਜੀ। ਇੱਕ ਹਜ਼ਾਰ ਦਾ ਰਾਮਟੈਕਸ ਦਾ ਬਹੁਤ ਹੀ ਸੋਹਣਾ ਪਸ਼ਮੀਨਾ ਇਹ। ਬਾਕੀ ਰਾਮਟੈਕਸ ਦਾ ਤਾਂ ਸਾਰਿਆਂ ਨੂੰ ਪਤਾ ਹੀ ਹੈ। ਹੁਣ ਹੈਗੇ ਨੇ ਆਪਣੇ ਕੋਲੇ ਸਟਾਲਾਂ ਨਾਲ ਸੂਟ। ਇਹ ਆਪਾਂ ਖੋਲ ਕੇ ਨਹੀਂ ਦਿਖਾਉਂਦੇ, ਤੁਸੀਂ ਇਦਾਂ ਫੋਟੋ ਦੇਖ ਲਓ। ਇਦਾਂ ਇਹਦਾ ਸਟਾਲ ਬਣਿਆ ਹੋਇਆ ਸਵਾ ਦੋ ਮੀਟਰ ਦਾ। ਵਿਡਥ ਹੈ ਜਿਹੜੀ ਉਹ ਸਟਾਲ ਟਾਈਪ ਆਊਗੀ, ਕੋਈ ਸ਼ਾਲ ਟਾਈਪ ਨਹੀਂ ਆਊਗੀ। ਵਿਡਥ ਯਾਨੀ ਕਿ ਇਹਦੀ ਘੱਟ ਹੁੰਦੀ ਹੈ। ਆਪਾਂ ਉਹ ਚੈੱਕ ਕਰਾ ਦਿੰਨੇ ਹਾਂ ਕਿਉਂਕਿ ਉਹ ਠੀਕ ਹੈ ਜੀ। ਆ ਇਦਾਂ ਇਹਦੀ ਇੰਨੀ ਵਿਡਥ ਆਊਗੀ, ਲੈਂਥ ਹੈ ਜਿਹੜੀ ਉਹ ਸਵਾ ਦੋ ਰਹੂਗੀ, ਠੀਕ ਹੈ ਜੀ। ਇਹਦੀ ਪ੍ਰਾਈਸ ਰੇਂਜ ਰਹੂਗੀ ਓਨਲੀ ਛੇ ਸੌ। ਇੱਕ ਇਹ ਆਊਗਾ ਗੰਗਾ ਬ੍ਰਾਂਡ ਦਾ। ਸੌਰੀ, ਉਲਟਾ ਖੁੱਲ ਗਿਆ। ਇੱਦਾਂ ਦੀ ਨੈਕਲਾਈਨ ਬਣੀ ਹੋਈ ਆ ਔਰ ਇਹਦੇ ਘੇਰੇ ਦੇ ਉੱਪਰ ਪ੍ਰਿੰਟਿੰਗ ਹੋਈ ਹੋਈ ਆ। ਹਲਕਾ ਹਲਕਾ ਜਿਹੜਾ ਇਹਦੇ ਉੱਤੇ ਇਹ ਵਰਕ ਵੀ ਕੀਤਾ ਹੋਇਆ ਹਾਈਲਾਈਟ, ਠੀਕ ਹੈ ਜੀ। ਇਹਦੇ ਜਿਹੜੇ ਸਟਾਲ ਆ ਉਹ ਕਾਫੀ ਖੁੱਲਾ ਡੁੱਲਾ ਹੈ। ਇਦਾਂ ਇਹਦੀ ਗ੍ਰੇ ਕਲਰ ਦੀ ਬਾਟਮ ਹੈ। ਇਹਦੀ ਜਿਹੜੀ ਪ੍ਰਾਈਸ ਰੇਂਜ ਰਹੂਗੀ ਉਹ ਰਹੂਗੀ ਸੱਤ ਸੌ, ਠੀਕ ਹੈ ਜੀ, ਸੱਤ ਸੌ। ਗੰਗਾ ਬ੍ਰਾਂਡ ਦਾ ਇਹ ਸੂਟ।
ਫਿਰ ਹੈਗੇ ਨੇ ਆਪਣੇ ਕੋਲ ਇਹ ਕੁੱਲੂ ਸ਼ਾਲ, ਕੁੱਲੂ ਡਿਜ਼ਾਈਨ ਕਹਿ ਦਿੰਦੇ ਨੇ ਇਹਨਾਂ ਨੂੰ ਸਟਾਲ ਸੂਟ ਨੂੰ। ਇਹ ਤੁਹਾਨੂੰ ਮਿਲਣਗੇ ਸਾਢੇ ਸੱਤ ਸੌ ਦੇ, ਠੀਕ ਹੈ ਜੀ, ਸੱਤ ਸੌ ਪੰਜਾਹ ਸਿੰਗਲ ਸੂਟ ਦਾ। ਸਟਾਲ ਨਾਲ ਨੇ ਇਹਨਾਂ ਦੇ, ਕਿਸੇ ਨੇ ਗਿਫਟ ਕਰਨੇ ਹੁੰਦੇ ਨੇ ਤਾਂ ਉੱਦਾਂ ਵੀ ਇਹ ਸੂਟ ਬਹੁਤ ਸੋਹਣੇ ਨੇ, ਬਹੁਤ ਨਿੱਘੇ ਹੁੰਦੇ ਨੇ ਇਹ ਸੂਟ। ਇਹ ਸੂਟ ਉਹੀ ਦਾਸ ਬ੍ਰਾਂਡ ਦਾ, ਇੱਦਾਂ ਇਹਦੇ ਨਾਲ ਇਹ ਮੈਚਿੰਗ ਹੈ ਤੇ ਛੇ ਸੌ ਪੰਜਾਹ ਦਾ ਸੂਟ ਰਹੂਗਾ ਜੀ। ਮੈਚਿੰਗ ਜ਼ਿਆਦਾਤਰ ਇਹ ਤੁਹਾਨੂੰ ਛੇ ਸੌ ਪੰਜਾਹ 'ਚ ਹੀ ਪੈ ਜਾਣੇ ਨੇ। ਇਹ ਲਾਈਟ ਲੈਵੈਂਡਰ ਜਿਹਾ ਕਲਰ ਬਹੁਤ ਹੀ ਸੋਹਣਾ ਕਲਰ ਹੈ। ਇਹਦੇ ਨਾਲ ਤੁਸੀਂ ਇਦਾਂ ਵੀ ਮੈਚਿੰਗ ਕਰ ਸਕਦੇ ਹੋ, ਬੇਸ ਕਲਰ ਦੀ ਬਾਟਮ ਵੀ ਲੈ ਸਕਦੇ ਹੋ, ਉਹ ਤੁਹਾਡੀ ਇੱਛਾ ਹੈ। ਵੈਸੇ ਇਹ ਸਵਾ ਚਾਰ ਮੀਟਰ ਕੱਪੜਾ ਅਗਰ ਕਿਸੇ ਨੇ ਆਲ ਓਵਰ ਸਟ੍ਰੇਟ ਸਲਵਾਰ ਨਾਲ ਬਣਾਉਣਾ ਤਾਂ ਉਦਾਂ ਵੀ ਇਹ ਸੂਟ ਹੈ ਜਿਹੜਾ ਬਣ ਕੇ ਰੈਡੀ ਹੋ ਜਾਊਗਾ। ਤੁਸੀਂ ਆਪਣੇ ਤੋਂ ਵੀ ਸਿਲਾਈ ਕਰਾ ਸਕਦੇ ਹੋ। ਇਹ ਜਿਹੜੇ ਸੇਲ ਵਾਲੇ ਸੂਟ ਨੇ, ਇਹਨਾਂ ਦੀ ਜਿਹੜੀ ਸਟਿਚਿੰਗ ਰਹੂਗੀ ਉਹ ਸਿਰਫ ਦੋ ਸੌ ਪੰਜਾਹ ਰਹੂਗੀ ਜੀ, ਜਿਹੜੇ ਬਿਨਾਂ ਲਾਈਨਿੰਗ ਤੋਂ ਬਣਨਗੇ। ਵੈਸੇ ਸਾਰੇ ਮੋਟਾ ਸਟੱਫ ਹੈ, ਬਿਨਾਂ ਲਾਈਨਿੰਗ ਤੋਂ ਹੀ ਬਣੂਗਾ। ਇਹ ਵੀ ਬਹੁਤ ਸੋਹਣਾ ਪਸ਼ਮੀਨਾ ਹੈ। ਇਹਦੀ ਫਰੰਟ ਤੇ ਬੈਕ ਤੇ ਸੇਮ ਪ੍ਰਿੰਟਿੰਗ ਹੋਈ ਹੋਈ ਹੈ, ਬਾਜੂ ਵੀ ਪ੍ਰਿੰਟਡ ਨੇ। ਸਿੰਗਲ ਸੂਟ ਦੀ ਜਿਹੜੀ ਇਹਦੀ ਕਾਸਟ ਰਹੂਗੀ ਉਹ ਰਹੂਗੀ ਤੇਰਾਂ ਸੌ ਰੁਪਏ, ਠੀਕ ਹੈ ਜੀ। ਅਗਰ ਤੁਸੀਂ ਦੋ ਲੈਂਦੇ ਹੋ ਸੇਮ ਤਾਂ ਤੁਹਾਨੂੰ ਇਹ ਪੱਚੀ ਸੌ ਚ ਦੋ ਮਿਲ ਜਾਣਗੇ, ਚਾਹੇ ਸ਼ਿਪਿੰਗ ਫ੍ਰੀ ਕਰਾ ਲਿਓ, ਤੁਹਾਡੀ ਇੱਛਾ ਹੈ, ਠੀਕ ਹੈ ਜੀ। ਵਿਦ ਸ਼ਿਪਿੰਗ ਇਹ ਛੱਬੀ ਸੌ ਚ ਦੋ ਪੈ ਜਾਣਗੇ ਤੁਹਾਨੂੰ। ਅਗਰ ਕਿਸੇ ਲੋਕਲ ਕਸਟਮਰ ਨੇ ਲੈਣਾ ਉਹਨਾਂ ਨੂੰ ਪੱਚੀ ਸੌ ਚ ਦੋ ਮਿਲ ਜਾਣਗੇ। ਇਹਦੇ ਵਿੱਚ ਆਪਣੇ ਕੋਲ ਇੱਕ ਰਾਣੀ ਕਲਰ ਹੈ, ਵੀ ਬਹੁਤ ਸੋਹਣਾ ਕਲਰ ਹੈ। ਡਿਜ਼ਾਈਨਿੰਗ ਵੀ ਇਹਦੀ ਬਹੁਤ ਪਿਆਰੀ ਹੈ ਤੇ ਇਹ ਡਿਜ਼ਾਈਨਿੰਗ ਹੁਣ ਚੱਲ ਵੀ ਬਹੁਤ ਰਹੀ ਹੈ। ਇਹਦੇ ਨਾਲ ਇਦਾਂ ਮਜੈਂਟਾ ਕਲਰ ਦੀ ਇਹ ਬਾਟਮ ਰਹੂਗੀ ਤੇ ਨਾਲ ਮਸਲੀਨ ਦਾ ਇਹ ਦੁਪੱਟਾ ਰਹੂਗਾ। ਪਿਓਰ ਮਸਲੀਨ ਦਾ ਬਹੁਤ ਹੀ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਰਹੂਗਾ, ਠੀਕ ਹੈ ਜੀ। ਇਹ ਸੇਮ ਜਿਹੜਾ ਆਪਾਂ ਪਹਿਲਾਂ ਪਿਸਤਾ ਦਿਖਾ ਕੇ ਹਟੇ ਆ ਉਹਦੇ ਵਿੱਚ ਹੀ ਇਦਾਂ ਪੀਚ ਕਲਰ ਹੈ ਔਰ ਇਹਦਾ ਦੁਪੱਟਾ ਜਿਹੜਾ ਉਹ ਇਸ ਟਾਈਪ ਕੰਟਰਾਸਟ ਰਹੂਗਾ, ਠੀਕ ਹੈ ਜੀ। ਸੇਮ ਹੀ ਪ੍ਰਿੰਟਿੰਗ ਹੈ ਜਿਹੜੀ ਦੁਪੱਟੇ ਤੇ ਹੋਈ ਹੈ। ਬਹੁਤ ਹੀ ਸੋਹਣੇ ਇਹ ਸੂਟ ਨੇਗੇ। ਨੈਕਸਟ ਹੈਗਾ ਇਹ ਸ਼ਿਮਰ ਪਸ਼ਮੀਨੇ ਦੇ ਵਿੱਚ। ਇਹਦੀ ਜਿਹੜੀ ਕਾਸਟ ਰਹੂਗੀ ਉਹ ਰਹੂਗੀ ਨੌਂ ਸੌ। ਰਸ਼ੀਆ ਬ੍ਰਾਂਡ ਦਾ ਸ਼ਿਮਰ ਪਸ਼ਮੀਨਾ ਜੀ ਇਹ, ਠੀਕ ਹੈ। ਲਾਸਟ ਦੇ ਉੱਪਰ ਆਪਾਂ ਤੁਹਾਨੂੰ ਇੱਕ ਵਰਕ ਵਾਲਾ ਸੂਟ ਦਿਖਾਉਂਦੇ ਆ।
ਇੱਦਾਂ ਇਹਦੇ ਉੱਪਰ ਇਹ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਵਰਕ ਹੈ, ਕਾਫੀ ਕਲਰਫੁਲ ਜਿਹਾ, ਤੇ ਟਾਈ ਡਾਈ ਇਹਦੇ ਨਾਲ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਤੇ ਫਰੋਜ਼ੀ ਮਜੈਂਟਾ ਇਹਨਾਂ ਦਾ ਜਿਹੜਾ ਇਹ ਕਲਰ ਕੰਟਰਾਸਟ ਹੈ, ਬਹੁਤ ਹੀ ਸੋਹਣਾ ਬਣੂਗਾ। ਪ੍ਰੋਪਰ ਮਜੈਂਟਾ ਕਲਰ ਨਹੀਂ ਹੈਗਾ ਵੈਸੇ, ਇਹ ਬਲੈਕਿਸ਼ ਜਿਹੀ ਟੋਨ ਆ। ਠੀਕ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰੇਂਜ ਰਹੂਗੀ, ਉਹ ਰਹੂਗੀ ਓਨਲੀ ਸਤਾਰਾਂ ਸੌ ਵਿਦਆਊਟ ਦੁਪੱਟਾ। ਠੀਕ ਹੈ ਜੀ। ਜਿਨ੍ਹਾਂ ਨੇ ਵੀ ਇਹ ਸੂਟ ਸਾਨੂੰ ਆਰਡਰ ਕਰਨੇ ਨੇ, ਸਾਨੂੰ ਕੰਟੈਕਟ ਕਰ ਸਕਦੇ ਹੋ ਤੁਸੀਂ ਨੱਬੇ ਪੰਜ ਸਤਾਹਠ ਪਚੱਤਰ ਛੇ ਛਿਆਸੀ ਦੇ ਉੱਪਰ। Thank you.